ਮੇਰਾ ਨਾਮ ਬੇਟਾ ਸ਼ਸ਼ੀ ਹੈ। ਉਹ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ, ਕੋਈ ਗੱਲ ਨਹੀਂ ਹੋਈ। ਰਸਤੇ 'ਚ ਉਹਦੀ ਗੱਡੀ ਖੜੀ ਸੀ ਤੇ ਦੋ ਬੇਟੇ ਨੇ ਹਾਰਨ ਮਾਰੇ ਕਿ ਗੱਡੀ ਪਿੱਛੇ ਕਰਨ ਲਈ, ਤੇ ਅੱਗੋਂ ਆਕੜ ਕੇ ਕਹਿੰਦਾ, ਤੂੰ ਹਾਰਨ ਕੀ ਕਰਨ ਨੂੰ ਮਾਰੇ? ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ, ਅਸੀਂ ਇੱਕੋ ਜਗ੍ਹਾ ਤੇ ਰਹਿ ਰਹੇ ਹਾਂ, ਅੱਛਾ ਨਹੀਂ ਲੱਗਦਾ ਇਸ ਤਰ੍ਹਾਂ। ਤੇ ਕਹਿੰਦਾ, ਕਰ ਲੈ ਜੋ ਕਰਨਾ ਹੀ ਇਹ, ਮੈਂ ਤੇ ਇੱਥੇ ਖੜਾ। ਮੈਨੂੰ ਇੰਨਾ ਰੂਡ ਬੋਲਿਆ, ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ। ਇਹ ਮੇਰੇ ਬੇਟੇ ਨੂੰ ਧਮਕੀ ਲਾ ਕੇ ਗਿਆ।
ਗਾਲਾਂ ਵੀ ਕੱਢੀਆਂ ਗਈਆਂ?
ਗਾਲਾਂ ਬਹੁਤ ਕੱਢੀਆਂ ਨੇ, ਮੈਨੂੰ ਵੀ ਗਾਲਾਂ ਕੱਢੀਆਂ ਨੇ, ਇੱਕ ਦੋ ਗੰਦੀਆਂ ਗਾਲਾਂ ਕੱਢੀਆਂ ਨੇ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਬਹੁਤ ਗੰਦ ਬੋਲਿਆ ਇਸ ਬੱਚੇ ਨੇ।
ਹੱਥੋਂ ਪਾਈ ਵੀ ਹੋਏ ਮੁੰਡੇ ਦੇ ਨਾਲ?
ਹੱਥੋਂ ਪਾਈ ਹੋਇਆ, ਉਹਦੀ ਚੇਨ ਉਤਾਰ ਦਿੱਤੀ ਇਹਨੇ, ਪੱਗ ਲਾਤੀ ਮੇਰੇ ਬੇਟੇ ਦੀ।
ਪੱਗ ਵੀ ਲਾਹੀ ਗਈ ਹੈ?
ਹਾਂ, ਇਹਨੇ ਪੱਗ ਲਾਤੀ ਉਹਦੀ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਕਹਿੰਦਾ, ਖਲੋਵੋ ਪੰਜ ਮਿੰਟ, ਮੈਂ ਆਉਣਾ ਜਰਾ, ਰੁਕ ਜਾਓ ਜਰਾ। ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ, ਸਾਨੂੰ ਨਹੀਂ ਪਤਾ। ਪੱਥਰ ਵੀ ਫੜਿਆ, ਮਹੱਲੇ ਦੇ ਲੋਕਾਂ ਨੇ ਛੁਡਾਇਆ, ਨਹੀਂ ਤੇ ਮੇਰੇ ਬੇਟੇ ਦਾ ਸਿਰ ਪਾੜ ਦੇਣਾ ਸੀ ਇਹਨੇ ਫੜ ਕੇ।
ਪੁਲਿਸ ਵੀ ਪਹੁੰਚੀ ਮੌਕੇ ਤੇ, ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਹਾਂਜੀ, ਉਹ ਤੇ ਕਰਨਗੇ ਜੋ ਕਾਰ- ਬਣਦੀ ਕਾਰਵਾਈ ਅਸੀਂ ਨਸ਼ਈਆਂ ਤੇ ਕਰਨੀ ਚਾਹੀਦੀ ਹੈ। ਸਾਰੇ ਲੋਕ ਦੁਖੀ ਹੈਗੇ ਇਹਦੇ ਕੋਲ।
ਕੋਈ ਹਥਿਆਰ ਵੀ ਸੀਗਾ ਮੁੰਡੇ ਕੋਲ?
ਹਾਂ, ਪਿਸਤੌਲ ਵੀ ਹੁੰਦੀ ਕਹਿੰਦੇ ਉਹਦੇ ਕੋਲ, ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ।
ਠੀਕ ਹੈ।
ਮੇਰਾ ਨਾਮ ਤਰਵਿੰਦਰ ਸਿੰਘ ਹੈ ਜੀ। ਮੈਂ ਆਪਣੀ ਮਦਰ ਨਾਲ ਇੱਧਰੋਂ ਗੱਡੀ ਲੈ ਕੇ ਇੱਧਰੋਂ ਆ ਰਿਹਾ ਸੀ ਆਪਣੇ, ਤੇ ਉਹਨੇ ਸੈਂਟਰ 'ਤੇ ਗੱਡੀ ਲਗਾਈ ਸੀ ਇੱਥੇ। ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ, ਉਹਨੇ ਨਹੀਂ ਸੁਣਿਆ, ਤੇ ਫਿਰ ਦੋ ਮਿੰਟ ਗੱਡੀ ਦੀ ਵੇਟ ਕੀਤੀ ਆਪਾਂ ਉਹਨੇ, ਫਿਰ ਮੈਂ ਲੰਬਾ ਹਾਰਨ ਦਿੱਤਾ। ਫਿਰ ਉਹ ਉੱਪਰੋਂ ਥੱਲੇ ਆਇਆ, ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰਿਆ, ਤੂੰ ਸੁਣਦਾ ਨਹੀਂ, ਇੱਦਾਂ ਹੀ ਕਿਹਾ ਆਪਣਾ। ਕਾਫੀ ਮਤਲਬ ਉਹਨੇ ਬੋਲਿਆ, ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ, ਜੋ ਮਰਜ਼ੀ ਕਰ ਲੈ ਜਾ।
ਗੱਡੀ ਪਾਰ ਕੀਤੀ ਹੋਈ ਸੀ?
ਗੱਡੀ ਪਾਰਕ ਨਹੀਂ ਕੀਤੀ ਸੀ, ਗੱਡੀ ਵਿਚਕਾਰ ਲਾਈ ਸੀ ਜੀ, ਤੇ ਗੱਡੀ ਨੂੰ ਰਸਤਾ ਹੀ ਜਾਣ ਵਾਸਤੇ ਰਸਤਾ ਨਹੀਂ ਕੋਈ ਹੈਗਾ ਸੀ, ਤੇ ਉਹ ਜੇ ਪਿੱਛੇ ਵੀ ਤਿੰਨ ਗੱਡੀਆਂ ਲੱਗੀਆਂ ਸੀ, ਗੱਡੀ ਬੈਕ ਵੀ ਨਹੀਂ ਹੁੰਦੀ ਪਈ ਸੀ। ਤੇ ਆਪਣਾ ਸਾਰਾ ਕੁਛ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇੱਧਰੋਂ ਉੱਧਰੋਂ ਵੇਖ ਕੇ ਉਹ ਉੱਪਰੋਂ ਆਇਆ, ਕਹਿੰਦਾ ਗੱਡੀ ਵੀ ਸਟਾਰਟ ਸੀ ਉਹਦੀ, ਜਾਣ ਕੇ ਮਤਲਬ ਕਿ ਕਿਸੇ ਨੂੰ ਤੰਗ ਕਰਨ ਦੀ ਗੱਲ ਆ ਜੀ। ਮੈਂ ਆਪਣੀ ਮਦਰ ਨਾਲ ਬੈਠਾ, ਮੈਂ ਗੱਡੀ 'ਚ ਬੈਠਾ ਬੈਠਾ ਕਿਹਾ, ਮੈਂ ਕਿਹਾ ਭਾਜੀ ਗੱਡੀ ਕਰ ਲਓ ਸਾਈਡ, ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ ਕਹਿੰਦਾ। ਮੈਂ ਕਿਹਾ ਯਾਰ ਮੈਂ ਕੀ ਕਰਨਾ? ਮੈਂ ਕਿਹਾ ਤੂੰ ਅਰਮਾਨ ਨਾਲ ਗੱਲ ਕਰ, ਕਿੱਦਾਂ ਗੱਲ ਕਰਨ ਡਿਆ ਤੂੰ?
ਉਹ ਬਾਈਟ ਕਰਨ ਲਿਆ ਕਰਦਾ ਯਾਰ, ਬਾਈਟ ਕਰਨ ਲਿਆ ਕਰਦਾ।
ਆਪਣਾ ਕਾਫੀ ਆਪਣਾ ਕਾਫੀ ਬੋਲਿਆ ਇੱਧਰ, ਹਾਂ ਕੀ ਚਾਹੁੰਦਾ ਤੂੰ? ਮੈਂ ਕਿਹਾ ਮੈਂ ਕੀ ਚਾਹੁੰਦਾ ਭਰਾ, ਤੂੰ ਗੱਡੀ ਸਾਈਡ ਕਰ ਲਾ।
ਕੋਈ ਗਲਤ ਸ਼ਬਦਾਵਲੀ ਵੀ ਵਰਤੀ ਗਈ ਹੈ?
ਉਹ ਭਾਜੀ ਗਾਲਾਂ ਵੀ ਕੱਢੀਆਂ, ਉਹ ਬਾਅਦ ਚੋਂ ਕੱਢੀਆਂ ਗਾਲਾਂ। ਪਹਿਲਾਂ ਤੇ ਮੈਂ ਕਿਹਾ ਚੱਲ ਛੱਡ ਯਾਰ, ਗੱਡੀ ਸਾਈਡ ਕਰ ਲਾ ਤੂੰ ਵੀਰ। ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਉਹਨੂੰ, ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ, ਉਤਰ ਕੇ ਕਿਹਾ। ਉਹ ਫਿਰ ਭਾਜੀ ਗਾਂਹ ਗਾਂਹ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕਿ ਯਾਰ ਮਤਲਬ ਹਾਂ ਉਹ ਤੇ ਉੱਥੋਂ ਫਿਰ ਮੇਰੇ ਮਦਰ ਨੇ ਵੀ ਉਹਨਾਂ ਨੂੰ ਬੋਲਿਆ, ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ 'ਚ ਰਹਿੰਦਾ ਵਾ, ਤੂੰ ਥੋੜ੍ਹਾ ਵੇਖ ਤੇ ਸਹੀ ਕਮ ਸੇ ਕਮ। ਉਹ ਕਹਿੰਦਾ ਉਹਨੇ ਫਿਰ ਮਦਰ ਨੂੰ ਵੀ ਗਾਲਾਂ ਕੱਢੀਆਂ ਨਾਲ।
ਸਰ, ਕਿਹੜਾ ਇਲਾਕਾ ਵਾ? ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਤੁਹਾਡੀ ਕਿਸੇ ਨਾਲ?
ਇਹ ਨਹੀਂ ਜੀ, ਪੁਰਾਣੇ ਅਸੀਂ ਤੇ ਭਾਜੀ ਸਵੇਰ ਤੋਂ ਜਾਂਦੇ ਸ਼ਾਮੀ ਆਉਂਦੇ ਹਾਂ, ਅਸੀਂ ਅਸੀਂ ਤੇ ਆਪਣਾ ਆਉਂਦੇ ਨਹੀਂ ਕਿਤੇ, ਜਾਂਦੇ ਨਹੀਂ ਕਿਤੇ ਅਸੀਂ ਤੇ।
ਸਰ, ਉਹਨੇ ਤੁਹਾਡੀ ਦਸਤਾਰ ਵੀ ਉਤਾਰੀ ਹੈ?
ਦਸਤਾਰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ, ਤੇ ਜਦੋਂ ਮੈਨੂੰ ਬੋਲਿਆ ਉਹ, ਜਦੋਂ ਬੋਲਿਆ, ਜਦੋਂ ਉਹਨੇ ਮੈਨੂੰ ਗਾਲ ਕੱਢੀ, ਕਾਫੀ ਬਦਸਲੂਕੀ ਗਾਲ ਕੱਢੀ ਉਹਨੇ ਇੱਥੇ ਜੀ, ਤੇ ਉਹ ਤੋਂ ਭਾਜੀ ਫਿਰ ਮੇਰੇ ਕੋਲ ਨਹੀਂ ਰਿਹਾ ਗਿਆ, ਮੇਰੇ ਮਦਰ ਨੂੰ ਵੀ ਫਿਰ ਬੋਲਿਆ ਉਹਨੇ, ਤੇ ਮੇਰੇ
ਹੂੰ।
ਸਰ ਹੁਣ
ਕੋਲ ਨਹੀਂ ਆਪਸ 'ਚ ਫਿਰ ਉਹਨੇ ਜੇ ਮੈਨੂੰ ਕੱਢਿਆ, ਮੈਂ ਤਾਂ ਆਪਣਾ ਬਚਾਅ ਕਰਨਾ ਸੀ ਨਾ ਜੀ।
ਕੋਈ ਮਾਲੀ ਨੁਕਸਾਨ ਹੋਇਆ ਹੋਵੇ?
ਮਾਲੀ ਨੁਕਸਾਨ ਚਲੋ ਬਚਾਅ ਵਾ, ਜਿਹੜੀ ਚੈਨ ਚੂਨ ਚਲੋ ਕੋਈ ਡਿੱਗ ਗਈ ਇੱਧਰ ਉੱਧਰ, ਉਹ ਉਹ ਦਿੱਕਤ ਨਹੀਂ ਕੋਈ, ਵੇਖ ਲਾਂਗੇ ਕੀ ਕਰਨਾ ਉਹਦਾ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਸੱਟ ਪੇੜ ਹੱਥ 'ਤੇ ਲੱਗੀ ਆ, ਪਰ ਚਲੋ ਵੇਖਦੇ ਆ ਕੀ ਕਰਨਾ ਉਹਦਾ।
ਹੂੰ।
ਸਰ, ਪੁਲਿਸ ਮੌਕੇ ਤੇ ਹੈ ਕੀ?
ਪੁਲਿਸ ਮੌਕੇ 'ਤੇ ਆ ਗਈ ਜੀ। ਪੁਲਿਸ ਹੁਣ ਵੇਖੋ ਕੀ ਕਰ ਮਤਲਬ ਗੱਲਬਾਤ ਕਰਨਗੇ ਸਾਰੇ ਉਹਨਾਂ ਨਾਲ, ਉਹ ਘਰੇ ਨਹੀਂ ਹੈਗਾ ਇਸ ਵੇਲੇ ਹਲੇ।
ਸਰ, ਤੁਸੀਂ ਕੀ ਮੰਗ ਕਰਦੇ ਹੋ ਜੀ?
ਭਾਜੀ ਮੰਗ ਇਹੀ ਕਰਦੇ ਆ ਕਿ ਵੇਖੋ ਸ਼ਰੀਫ ਬੰਦੇ ਨਾਲ ਲੜਨਾ ਕਿਹੜੀ ਗੱਲੋਂ? ਉਹ ਅੱਗੇ ਸਾਨੂੰ ਧਮਕੀ ਦਿੰਦਾ ਕਿ ਮੁੰਡੇ ਪਵਾ ਦਿੰਦੇ ਆ, ਇਹ ਕਰਾ ਦੇਣਾ, ਉਹ ਕਰਾ ਦੇਣਾ। ਮਤਲਬ ਉਹਦੀ ਉਹਦੀ ਮਤਲਬ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਡੇ ਵੱਲੋਂ ਉਹ ਵੀ ਚੰਗਾ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਯਾਰ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ। ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ। ਅਸੀਂ ਕਹਿੰਦੇ ਯਾਰ ਅਸੀਂ ਵੀ ਇੱਥੇ ਰਹਿਣਾ, ਸਾਰੀ ਉਮਰ ਇੱਥੇ ਰਹਿਣਾ, ਉਹ ਅਗਲਾ ਵੀ ਇੱਥੇ ਰਹਿੰਦਾ ਵਾ, ਤੇ ਚੰਗਾ ਨਹੀਂ ਲੱਗਦਾ ਇੱਧਰ ਨਾ।
ਤੁਸੀਂ ਕਿਹਾ ਕਿ ਧਮਕੀ ਦਿੱਤੀ ਉਹਨਾਂ ਵੱਲੋਂ,
ਧਮਕੀ ਦਿੱਤੀ ਜੀ ਮੁੰਡੇ ਦੀ, ਖਲੋਵੋ ਇੱਥੇ, ਮੈਂ ਮੁੰਡੇ ਲੈ ਕੇ ਆਉਣਾ ਜੀ।
ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ?
ਤੇ ਜਾਨੀ ਮਾਲੀ ਨੁਕਸਾਨ ਤੇ ਫਿਰ ਭਾਜੀ ਆਪੇ ਹੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ।
ਸਿੱਧੀ ਦੀ ਗੱਲ ਹੈ, ਇਹ ਜੋ ਵੀ ਇਹ ਕਰਨਗੇ। ਵੇਖੋ, ਗਲੀ 'ਚ ਗ- ਗੱਡੀ ਲਾਉਣ ਨੂੰ ਪ੍ਰੋਬਲਮ ਆ ਜੀ। ਗੱਡੀ ਲਾਈ, ਤੂੰ ਗੱਡੀ ਸਾਈਡ ਕਰ ਲੈ ਦਸ ਮਿੰਟ ਬਾਅਦ।
ਠੀਕ।
ਗੱਡੀ ਤੋਂ ਲੜ ਕੇ ਭਾਜੀ ਹੱਥੋਂ ਮੁੱਕੀ ਹੋਇਆ, ਉਹ ਤੋਂ ਚੁੱਕ ਕੇ ਉੱਥੇ ਆ ਗਿਆ। ਉੱਥੇ ਮੇਰੀ ਚੈਨ ਚੂਨ ਲਾਈ ਇਹਨੇ ਸਾਰੀ ਚੈਨ ਤੇ ਬਾਕੀ ਮਹੱਲੇ ਵਾਲੇ ਨੇ ਫੜਿਆ ਇਹਨੂੰ, ਉੱਧਰੋਂ ਸਾਈਡ ਕੀਤਾ ਉਹਨੂੰ। ਉਹ ਦਸਤਾਰ ਪੌੜੀ ਉੱਥੇ ਲਾਈ ਜੇ ਦਸਤਾਰ ਦਸਤਾਰ ਦੀ ਬੇਅਦਬੀ ਹੋਈ ਆ, ਮਤਲਬ ਹੱਥੋਂ ਪਾਈ ਇੱਥੋਂ ਤੱਕ ਚੱਲ ਗਿਆ।
ਦਸਤਾਰ ਦੀ ਵੀ ਬੇਅਦਬੀ ਹੋਈ ਆ। ਦਸਤਾਰ ਦੀ ਬੇਅਦਬੀ
ਮਤਲਬ ਆ ਪੰਜਾਹ ਮੇਰੇ ਹੱਥ ਵਿੱਚ ਜੇ, ਪੰਜਾਹ ਮੈਂ ਮਸਾਂ ਬਚਾਈ ਆਪਣੀ, ਆਖੋ ਪੰਜਾਹ ਮਸਾਂ ਬਚਾਈ ਜੇ ਆਪਣੀ। ਤੇ ਉਹ ਮਤਲਬ ਕਰ ਕੁਰ ਕੇ ਮਤਲਬ ਮਤਲਬ ਕਾਫੀ ਇੱਟਾਂ ਉੱਟਾਂ ਵੜ ਕੇ ਕਹਿੰਦਾ, ਖਲੋ ਇੱਥੇ, ਮੈਂ ਆ ਗਿਆ ਤੁਹਾਡੇ ਕੋਲ ਲੈ ਕੇ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਬਾਈ, ਜੋ ਵੀ ਆ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਨਹੀਂ ਚਾਹੁੰਦੇ, ਅਸੀਂ ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੁਹੱਲੇ 'ਚ ਰਹਿੰਦਾ ਵਾ, ਅਸੀਂ ਨਹੀਂ ਲੜਦੇ ਨਹੀਂ ਕਿਸੇ ਨਾਲ। ਗਲੀ ਮੁਹੱਲੇ 'ਚ ਹਰ ਕਿਸੇ ਨੂੰ ਆਪਣਾ ਸਾਈਡ ਗੱਡੀ ਲਾਵੇ, ਹਰ ਕਿਸੇ ਨੂੰ ਤੰਗੀ ਨਾ ਹੋਵੇ ਗੱਡੀ ਨਿਕਲਣ ਲੱਗੇ। ਕਾਰਵਾਈ ਕੀਤੀ ਜਾਵੇ ਜੋ ਵੀ ਆ ਭਾਜੀ, ਅਸੀਂ ਗਾਂਧੀ ਕਾਰਵਾਈ ਕੀਤੀ, ਗੱਡੀ ਲਾ ਸਾਈਡ ਲੱਗੇ। ਮਤਲਬ ਵੀ ਸਿਆਣੇ ਬਿਆਣੇ, ਉਹਨਾਂ ਨੂੰ ਕੁਛ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਵਾ ਜੀ?
ਠੀਕ ਹੈ, ਬਾਰੇ ਦੱਸੋ, ਤੁਸੀਂ ਪਹੁੰਚੇ ਹੋ ਅੱਜ ਇੱਥੇ।
ਜੀ, doctor Jaswinder Sohal, Human Rights Chairman, Punjab. ਮੈਂ ਜੀ ਅੱਜ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ, ਦੋ ਨੌਜਵਾਨ ਜਿਨ੍ਹਾਂ ਦੀ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ, ਜਿਹਨੂੰ ਅਸੀਂ ਪ੍ਰਵੋਕਿੰਗ ਵੀ ਕਹਿ ਸਕਦੇ ਹਾਂ। ਦੋ ਗੱਡੀਆਂ ਖੜੀਆਂ, ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੇ ਗੱਡੀ ਲੱਗੀ ਹੈ। ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਅ, ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦਿਆਂ ਹੋਇਆਂ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾਹ ਦਿੱਤੀ। ਹੁਣ ਮਸਲਾ ਇੱਥੇ ਟਰਬਨ ਦਾ ਬਣ- ਬਣਿਆ ਹੋਇਆ ਹੈ ਕਿ ਦਸਤਾਰ ਕਿ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਹੈ, ਇਸ ਦੇ ਉੱਤੇ ਹੱਥ ਪਾਉਣਾ ਸਰਾਸਰ ਗਲਤ ਹੈ, ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਹਾਂ ਕਿ ਅ, ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਬਣਦਾ, ਕਿਉਂਕਿ ਇਹ ਅ, ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ। ਸੋ ਪੁਲਿਸ ਆਈ ਹੈ ਇੱਥੇ, ਇਹਨਾਂ ਨੇ ਕੰਪਲੇਂਟ ਕੀਤੀ ਹੈ, ਪੁਲਿਸ ਨਾਲ ਗੱਲ ਹੋ ਚੁੱਕੀ ਹੈ। ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਵੇਰ ਤੱਕ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਹੈ, ਜੇ ਉਸ ਦੀ ਗਲਤੀ ਅ, ਪਾਈ ਜਾਂਦੀ ਹੈ ਤਾਂ ਉਸ ਦੇ ਕੋਲ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਅਦਬੀ ਹੈ ਇੱਕ ਪੱਗ ਦੀ, ਦਸਤਾਰ ਦੀ। ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ। ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ। ਜੋ ਇਹਨਾਂ ਦੇ ਲਾਗੇ ਸੀਸੀਟੀਵੀ ਕੈਮਰਾਜ਼ ਫੁਟੇਜ ਹੈ, ਉਹ ਪੁਲਿਸ ਨੇ ਲੈ ਲਈ ਹੈ, ਜਿਸ ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਇੱਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟਰਬਨ ਲੱਥੀ ਹੈ, ਔਰ ਉਸ ਤੋਂ ਬਾਅਦ ਇਹਨਾਂ ਦਾ ਆਪਸ 'ਚ ਜੋ ਝਗੜਾ ਹੋਇਆ, ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ।
ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਨਾਲ, ਕੀ ਯਕੀਨ ਦਿਵਾਇਆ ਗਿਆ?
ਜੀ। ਜੀ, ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ। ਅਸੀਂ ਸਵੇਰੇ ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ, ਅਸੀਂ ਇਹਨਾਂ ਦੇ ਘਰ ਸਵੇਰੇ ਹੀ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ। ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਉਹ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਣ ਦਾ ਹੱਕਦਾਰ ਬਣਦਾ, ਕਿਉਂਕਿ ਗੱਲ ਮਸਲਾ ਇੱਥੇ ਟਰਬਨ ਦਾ ਹੈ। ਜੀ।
ਪੁੱਛੋ, ਕਿਹੜੀ ਗੱਲ ਪੁੱਛਦੇ ਹੋ?
ਕੀ ਨਾਮ ਤੁਹਾਡਾ?
ਮੇਰਾ ਨਾਮ ਮਾਸਟਰ ਸੁਰਜੀਤ ਸਿੰਘ।
ਇਸੇ ਇਲਾਕੇ ਦੇ ਰਹਿਣ ਵਾਲੇ ਹੋ?
ਮੈਂ ਪੁਰਾਣਾ, ਮੈਂ ਕਿਹਾ ਇੱਥੇ ਜੰਮਪਲ ਮੈਂ।
ਕੀ ਗੱਲ ਕੀ ਹੋਈ ਇੱਥੇ ਜਿਹੜੀ ਲੜਾਈ ਹੋਈ?
ਗੱਲ ਚਲੋ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਇਸ ਗੱਲ ਦਾ ਵੀ ਚਲੋ ਇਹਨੇ ਕਾਰ ਲੰਘਾਉਣ ਤੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ ਤੇ ਹੱਥੋਂ ਪਾਈ ਵੀ ਹੋਇਆ, ਗਾਲਾਂ ਕੱਢੀਆਂ, ਪੱਗ ਲਾਹੀ ਉਹਦੀ ਤੇ ਇਹ ਆਪ ਨਸ਼ਈ ਇੱਕ ਨੰਬਰ ਦਾ ਹੈ।
ਹੂੰ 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 ਹੂੰ
ਮਾਂ ਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ।
ਜਿਹਦੇ ਵੱਲੋਂ ਪੱਗ ਲਾਹੀ ਗਈ ਹੈ?
ਹਾਂ, ਜਿਸ ਬੰਦੇ ਨੇ ਪੱਗ ਲਾਹੀ ਹੈ।
ਹਾਂ, ਕੀ ਨਾਮ ਕੀ ਉਹਦਾ?
ਉਹ ਮੈਂ ਨਾਂ ਨਹੀਂ ਪਤਾ, ਅਸੀਂ ਨਿੱਜਰ ਨਿੱਜਰ ਉਹਨੂੰ ਕਹਿੰਦੇ ਆ,
ਹੂੰ
ਸਰ ਸਰ ਤੁਸੀਂ ਦੋਨਾਂ ਪਰਿਵਾਰਾਂ ਨੂੰ ਜਾਣਦੇ ਹੋ?
ਨਿੱਜਰ ਡੇਅਰੀ ਵਾਲਾ ਕਹਿੰਦੇ ਆ।
ਹਾਂਜੀ।
ਸਰ, ਤੁਸੀਂ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ?
ਇਸ ਹਾਂਜੀ।
ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਤੁਸੀਂ?
ਮੈਂ ਦੋਵਾਂ ਪਰਿਵਾਰਾਂ ਨੂੰ ਜਾਣਦਾ ਹਾਂ, ਚੰਗੀ ਤਰ੍ਹਾਂ ਜਾਣਦਾ, ਇਹੋ ਜਿਹੀ ਕੋਈ ਗੱਲ ਨਹੀਂ।
ਹੂੰ ਹੂੰ
ਹਾਂਜੀ, ਮੈਂ ਮੇਰੇ ਮੇਰਾ ਭਤੀਜਾ ਉਹ, ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਉਹਨੇ ਦੱਸਿਆ ਹੀ ਲੇਟ ਹੈ।
ਹੂੰ ਪਰ ਜਿਸ ਤਰੀਕੇ ਨਾਲ
ਬੜਾ ਸਮੈਕੀਆ ਦੱਸੋ ਨਾ, ਸਮੈਕ ਸਮੈਕੀਆ ਨਸ਼ਾ ਨਸ਼ਾ ਕਰਦਾ ਜਿਹਨੇ ਜਿਹੜਾ ਮੁੰਡਾ।
ਨਸ਼ਾ ਦੱਸਤਾ, ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ,
ਹਾਂ, ਨਸ਼ਾ।
ਹੂੰ
ਨਸ਼ਾ ਕਰ ਕ- ਡ- ਨਸ਼ੇ ਤੋਂ ਡਰ ਕੇ ਮਾਂ ਪਿਓ ਇਹ ਛੱਡ ਕੇ ਨੂੰ ਚਲ ਗਿਆ ਦੂਰ, ਹੋਰ ਕਿਤੇ ਕੋਠੀ ਬਣਾ ਲਈ ਹੈ।
ਜੋ ਅ, ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਹਾਂਜੀ।
ਜੋ ਲੱਗਦਾ ਬਣਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ?
ਮੈਂ ਬੰਦ ਹੀ ਕੀ ਕਰਦੇ, ਮੈਂ ਨਾ ਵੱਧ ਤੋਂ ਵੱਧ ਕਾਰ- ਕਾਰਵਾਈ ਕਰਨੀ ਚਾਹੀਦੀ ਆ।
ਠੀਕ ਹੈ।
ਇਹੋ ਜਿਹਾ ਬੰਦਾ ਇੱਕ ਦੇ ਅਹ, ਕਾਨੂੰਨੀ ਕਾਨੂੰਨ ਹੱਥ 'ਚ ਲੈਂਦਾ, ਤਾਂ ਕਾਰ ਵਿੱਚ ਸੜਕ ਦੇ ਖਿਲਾਰਦਾ ਕਿਉਂ? ਚਲੋ ਸਾਈਡ ਤੇ ਲਾ ਲੇ, ਰਿਕੁਐਸਟ ਕਰ ਸਕਦਾ, ਭਾਜੀ ਮੈਂ ਆ ਰਿਹਾ ਦੋ ਮਿੰਟ ਤੇ ਤੂੰ ਹੁਣੇ ਕਰ ਦੇਣਾ ਬਾਅਦ ਵਿੱਚ।
ਸਰ ਕਹਿ ਰਹੇ
ਗੱਲ ਤੇ ਇੰਨੀ ਹੈ।
ਕਹਿੰਦੇ ਉਹਨਾਂ ਦੀ ਗੱਡੀ ਚੜ੍ਹਦੀ ਗਾ।
ਤੇ ਜਦੋਂ ਆਖਿਆ ਇੱਕ ਗ- ਗਲਤ ਹੈ।